ਇੱਕ ਰੱਬ ਤੋਂ ਬਾਅਦ ਰਿਸ਼ਤਾ ਹੁੰਦਾ ਹੈ, ਉਹ ਰਿਸ਼ਤਾ ਹੁੰਦਾ ਹੈ ਮਾਂ ਦਾ। ਪਰ ਅੱਜ ਦੀ ਕਹਾਣੀ ਸੁਣਨ ਤੋਂ ਬਾਅਦ ਤੁਸੀਂ ਵੀ ਇਹੋ ਕਹੋਗੇ ਕਿ ਰੱਬਾ ਇਹੋ ਜਿਹੀ ਮਾਂ ਕਿਸੇ ਨੂੰ ਨਾ ਦੇਵੇ। ਇਸ ਕਹਾਣੀ ਨੂੰ ਸੁਣਨ ਤੋਂ ਬਾਅਦ ਤੁਸੀਂ ਇਹੋ ਕਹੋਗੇ ਤੇ ਇਹੋ ਸੋਚੋਗੇ ਕਿ ਵਾਕਈ ਹੀ ਕੋਈ ਮਾਂ ਇੰਨੀ ਬੇਦਰਦ ਵੀ ਹੋ ਸਕਦੀ ਹੈ ਕਿ ਜਿਸ ਨੇ ਏਡੇ ਵੱਡੇ ਕਾਰਨਾਮੇ ਨੂੰ ਅੰਜਾਮ ਦਿੱਤਾ। ਕੀ ਸੀ ਪੂਰਾ ਮਾਜਰਾ, ਕੀ ਸੀ ਘਟਨਾ ਜਿਸ ਨੂੰ ਉਸਨੇ ਅੰਜਾਮ ਦਿੱਤਾ, ਅੱਜ ਦੀ ਵੀਡੀਓ ਵਿੱਚ ਤੁਹਾਨੂੰ ਦੱਸਦੇ ਹਾਂ। ਇਸ ਲਈ ਵੀਡੀਓ ਨੂੰ ਆਖਿਰ ਤੱਕ ਵੇਖਿਓ ਤੇ ਇਹੋ ਜਿਹੀਆਂ ਹੋਰ ਵੀ ਵੀਡੀਓ ਵੇਖਣ ਵਾਸਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। ਅੱਜ ਦੀ ਵੀਡੀਓ ਦੀ ਸ਼ੁਰੂਆਤ ਹੁੰਦੀ ਹੈ ਪਟਿਆਲਾ ਜ਼ਿਲ੍ਹੇ ਦੇ ਰਾਜਪੁਰਾ ਰੋਡ ਦੇ ਉੱਤੇ ਇੱਕ ਵਸੇ ਪਿੰਡ ਖੈਰੀ ਕੰਡਿਆਂ ਦੀ, ਜਿਸ ਦੇ ਵਿੱਚ ਰਹਿੰਦਾ ਸੀ ਦੀਦਾਰ ਸਿੰਘ, ਜਿਸ ਦੇ ਦੋ ਬੇਟੇ 10 ਸਾਲ ਦਾ ਜਸ਼ਨਦੀਪ ਸਿੰਘ ਤੇ 6 ਸਾਲ ਦਾ ਹਰਮਨਦੀਪ ਸਿੰਘ ਤੇ ਨਾਲ ਹੀ ਉਸ ਦੀ ਪਤਨੀ ਮਨਜੀਤ ਕੌਰ ਰਹਿੰਦੇ ਸਨ। ਦਿਨ ਸੀ 22 ਜੁਲਾਈ 2019 ਦਾ। ਸ਼ਾਮ ਨੂੰ ਉਹਨਾਂ ਦੇ ਦੋਨੇ ਬੇਟੇ ਜਸ਼ਨਦੀਪ ਸਿੰਘ ਤੇ ਹਰਨਦੀਪ ਸਿੰਘ ਸ਼ਾਮ ਨੂੰ ਕੋਲਡ ਡਰਿੰਕ ਲੈਣ ਵਾਸਤੇ ਬਾਹਰ ਦੁਕਾਨ ਤੇ ਜਾਂਦੇ ਨੇ ਤੇ ਅਚਾਨਕ ਹੀ ਉਹ ਉੱਥੋਂ ਗਾਇਬ ਹੋ ਜਾਂਦੇ ਨੇ। ਜਦੋਂ ਘਰ ਵਾਪਸ ਨਹੀਂ ਆਉਂਦੇ ਤਾਂ ਮਨਜੀਤ, ਉਹਨਾਂ ਦੀ ਮਾਂ, ਕਾਫੀ ਚਿੰਤਤ ਹੋ ਜਾਂਦੀ ਹੈ। ਉਹਨਾਂ ਦੇ ਪਿਤਾ ਦੀਦਾਰ ਸਿੰਘ ਆਪਣੀ ਭਾਂਜੀ ਨੂੰ ਛੱਡਣ ਵਾਸਤੇ ਪਿੰਡ ਦੇ ਬੱਸ ਸਟਾਪ ਤੇ ਗਏ ਸੀ। ਜਦੋਂ ਵਾਪਸ ਆਉਂਦੇ ਨੇ ਤੇ ਵਾਪਸ ਆ ਕੇ ਦੇਖਦੇ ਨੇ ਕਿ ਉਹਨਾਂ ਦੇ ਦੋਨੇ ਬੇਟੇ ਘਰ ਵਿੱਚ ਮੌਜੂਦ ਨਹੀਂ ਸੀ। ਉਸਨੇ ਮਨਜੀਤ ਕੌਰ ਨੂੰ ਡਾਂਟਿਆ ਤੇ ਕਿਹਾ ਕਿ ਆਪਣੇ ਬੱਚਿਆਂ ਦਾ ਖਿਆਲ ਤੂੰ ਕਿਉਂ ਨਹੀਂ ਰੱਖ ਸਕਦੀ? ਕਿੱਥੇ ਗਏ ਨੇ? ਕਿੰਨੀ ਦੇਰ ਹੋ ਗਈ, ਤੈਨੂੰ ਕੁਝ ਨਹੀਂ ਪਤਾ। ਇਸੇ ਤਰ੍ਹਾਂ ਗੁੱਸੇ ਹੋ ਕੇ ਉਹ ਬਾਹਰ ਚਲਾ ਗਿਆ ਆਪਣੇ ਬੱਚਿਆਂ ਨੂੰ ਲੱਭਣ ਵਾਸਤੇ। ਦੀਦਾਰ ਸਿੰਘ ਨੇ ਪਿੰਡ ਦੇ ਵਿੱਚ ਲਗਭਗ ਹਰ ਇੱਕ ਗਲੀ, ਹਰ ਇੱਕ ਦੁਕਾਨ ਘੁੰਮ ਕੇ ਦੇਖੀ ਕਿ ਸ਼ਾਇਦ ਉਸਦੇ ਬੱਚੇ ਉੱਥੇ ਹੋਣ, ਪਰ ਕਿਸੇ ਵੀ ਬੰਦੇ ਨੇ ਉਹਨਾਂ ਬੱਚਿਆਂ ਨੂੰ, ਹਰਨ ਸਿੰਘ ਤੇ ਜਸ਼ਨਦੀਪ ਸਿੰਘ ਨੂੰ ਕਿਸੇ ਨੇ ਨਹੀਂ ਸੀ ਦੇਖਿਆ। ਜਦੋਂ ਦੀਦਾਰ ਸਿੰਘ ਘਰ ਵਾਪਸ ਆਇਆ ਤਾਂ ਉਸਨੇ ਆ ਕੇ ਮਨਜੀਤ ਕੌਰ ਨੂੰ ਦੱਸਿਆ। ਮਨਜੀਤ ਕੌਰ ਦੇ ਪੈਰਾਂ ਥੱਲੇ ਜ਼ਮੀਨ ਖਿਸਕ ਗਈ ਇਹ ਸੁਣ ਕੇ ਕਿ ਉਸਦੇ ਬੱਚੇ ਨਹੀਂ ਲੱਭੇ। ਘਰ ਵਿੱਚ ਰੋਣਾ ਪਿੱਟਣਾ ਸ਼ੁਰੂ ਹੋ ਗਿਆ। ਆਖਿਰ ਇੱਕ ਮਾਂ ਦੇ ਬੇਟੇ ਗਾਇਬ ਹੋਏ ਸਨ। ਪਿੰਡ ਦੇ ਆਸ-ਪੜੋਸ ਦੇ ਗੁਆਂਢੀ ਉਹਨਾਂ ਦੇ ਘਰ ਆਉਣੇ ਸ਼ੁਰੂ ਹੋ ਗਏ, ਪਰ ਕਿਤੇ ਵੀ ਉਹਨਾਂ ਦੇ ਲੜਕਿਆਂ ਦੀ ਕੋਈ ਵੀ ਖਬਰ ਨਹੀਂ ਸੀ ਮਿਲ ਰਹੀ। ਪਿੰਡ ਦੇ ਲੋਕ ਤੇ ਦੀਦਾਰ ਸਿੰਘ ਹੱਥ ਵਿੱਚ ਟਾਰਚਾਂ ਲੈ ਕੇ ਬਾਹਰ ਦੇ ਜੰਗਲ ਦੇ ਏਰੀਏ ਦੇ ਵਿੱਚ ਉਹਨਾਂ ਬੱਚਿਆਂ ਨੂੰ ਲੱਭਣ ਵਾਸਤੇ ਚਲੇ ਗਏ। ਲਾਗੇ ਇੱਕ ਭਾਖੜਾ ਨਹਿਰ ਪੈਂਦੀ ਸੀ। ਉਹਨਾਂ ਨੇ ਉਸ ਨਹਿਰ ਦੇ ਕੰਢਿਆਂ ਤੇ ਵੀ ਜਾ ਕੇ ਦੇਖਿਆ, ਪਰ ਕਿਤੇ ਵੀ ਉਹਨਾਂ ਦੇ ਕੋਈ ਖਬਰ ਨਹੀਂ ਮਿਲੀ। ਸਵੇਰੇ ਹੁੰਦਿਆਂ ਹੀ ਪਿੰਡ ਵਾਲਿਆਂ ਤੇ ਦੀਦਾਰ ਸਿੰਘ ਨੇ ਥਾਣੇ ਜਾ ਕੇ ਜਸ਼ਨਦੀਪ ਸਿੰਘ ਤੇ ਹਰਨਦੀਪ ਸਿੰਘ ਦੀ ਗੁੰਮਸ਼ੁਦਗੀ ਦੀ ਰਿਪੋਰਟ ਲਿਖਾਉਂਦੇ ਨੇ। ਪੁਲਿਸ ਨੇ ਉਹਨਾਂ ਕੋਲੋਂ ਬੱਚਿਆਂ ਦੀ ਫੋਟੋ ਲੈ ਕੇ ਆਸ-ਪਾਸ ਦੇ ਇਲਾਕੇ ਦੇ ਵਿੱਚ ਉਹਨਾਂ ਦੀ ਗੁੰਮਸ਼ੁਦਗੀ ਦੇ ਪੋਸਟਰ ਚਿਪਕਾ ਦਿੱਤੇ। ਹੌਲੀ-ਹੌਲੀ ਇਸ ਤਰ੍ਹਾਂ 3 ਦਿਨ ਬੀਤ ਗਏ, ਪਰ ਬੱਚਿਆਂ ਦਾ ਕੋਈ ਵੀ ਸੁਰਾਗ ਨਹੀਂ ਮਿਲਿਆ। ਪਿੰਡ ਵਾਲਿਆਂ ਨੇ ਰਾਜਪੁਰਾ ਰੋਡ ਨੂੰ ਪੂਰੀ ਤਰ੍ਹਾਂ ਜਾਮ ਕਰ ਦਿੱਤਾ।
ਇਹ ਜਾਮ ਲਾਉਣ ਤੇ ਧਰਨਾ ਲਾਉਣ ਦੇ ਨਾਲ ਹੀ ਇਹ ਕੇਸ ਵੱਡੇ ਵੱਡੇ ਲੀਡਰਾਂ ਤੇ ਮੰਤਰੀਆਂ ਤੱਕ ਪਹੁੰਚ ਗਿਆ, ਜਿਸ ਕਾਰਨ ਪੁਲਿਸ ਨੇ ਇਸ ਕੇਸ ਦੇ ਵਿੱਚ ਆਪਣੀ ਕਾਰਵਾਈ ਨੂੰ ਹੋਰ ਤੇਜ਼ ਕਰ ਦਿੱਤਾ। ਆਸ-ਪਾਸ ਦੇ ਜਿੰਨੀਆਂ ਵੀ ਦੁਕਾਨਾਂ ਸੀ, ਆਸ-ਪਾਸ ਦੇ ਜਿੰਨੇ ਵੀ ਉਹਨਾਂ ਦੇ ਰਿਸ਼ਤੇਦਾਰ ਸੀ, ਉਹਨਾਂ ਤੋਂ ਪੁੱਛਗਿੱਛ ਕਰਨੀ ਸ਼ੁਰੂ ਕਰ ਦਿੱਤੀ। ਪਰ ਕਿਸੇ ਨੇ ਵੀ ਇਹ ਨਹੀਂ ਦੱਸਿਆ ਕਿ ਉਹਨਾਂ ਦੇ ਕੋਲ ਇਹ ਬੱਚੇ ਕੋਲਡ ਡਰਿੰਕ ਲੈਣ ਵਾਸਤੇ ਆਏ ਸੀ। ਪੁਲਿਸ ਵਾਲੇ ਨੇ ਦੀਦਾਰ ਸਿੰਘ ਦੀ ਕੁੰਡਲੀ ਵੀ, ਉਸਦੇ ਪਰਿਵਾਰ ਦੀ ਬੈਕਗ੍ਰਾਉਂਡ ਵੀ ਖੰਗਾਲਣੀ ਸ਼ੁਰੂ ਕਰ ਦਿੱਤੀ। ਦੀਦਾਰ ਸਿੰਘ ਦੋ ਭਰਾ ਸਨ। ਇੱਕ ਛੋਟਾ ਭਰਾ ਉਹਨਾਂ ਦੇ ਨਾਲ ਹੀ ਦੂਸਰੇ ਘਰ ਦੇ ਵਿੱਚ ਰਹਿੰਦਾ ਸੀ। ਦੀਦਾਰ ਸਿੰਘ ਦੇ ਪਿਤਾ ਦਰਸ਼ਨ ਸਿੰਘ ਨੇ ਦੀਦਾਰ ਸਿੰਘ ਤੇ ਉਹਦੇ ਛੋਟੇ ਭਰਾ ਦੋਨਾਂ ਦੇ ਹੀ ਵਿਆਹ ਤੋਂ ਬਾਅਦ ਉਹਨਾਂ ਨੇ ਮਕਾਨ ਦੇ ਦੋ ਹਿੱਸੇ ਕਰ ਦਿੱਤੇ ਸੀ। ਇੱਕ ਦੀਦਾਰ ਸਿੰਘ ਨੂੰ ਦੇ ਦਿੱਤਾ ਸੀ ਤੇ ਇੱਕ ਛੋਟੇ ਭਰਾ ਨੂੰ ਦੇ ਦਿੱਤਾ ਸੀ। ਦੋਨੇ ਭਰਾ ਇਕੱਠੇ ਹੀ ਰਹਿੰਦੇ ਸਨ, ਪਰ ਉਹਨਾਂ ਦੇ ਘਰਾਂ ਦੇ ਵਿੱਚ ਇੱਕ ਦੀਵਾਰ ਵੱਜੀ ਹੋਈ ਸੀ। ਭਾਵੇਂ ਉਹ ਦੋਨੋਂ ਵੱਖ-ਵੱਖ ਸਨ, ਪਰ ਉਹਨਾਂ ਦਾ ਪਰਿਵਾਰ ਆਪਸ ਵਿੱਚ ਮਿਲ ਜੁਲ ਕੇ ਰਹਿੰਦਾ ਸੀ। ਦੀਦਾਰ ਸਿੰਘ ਤੇ ਉਹਦਾ ਛੋਟਾ ਭਰਾ ਦੋਨੋਂ ਟਰੱਕ ਡਰਾਈਵਰ ਸਨ, ਜੋ ਜ਼ਿਆਦਾਤਰ ਘਰ ਤੋਂ ਬਾਹਰ ਹੀ ਰਹਿੰਦੇ ਸਨ। ਪੁਲਿਸ ਨੂੰ ਇਹਨਾਂ ਦੋਨਾਂ ਪਰਿਵਾਰਾਂ ਦੇ ਵਿੱਚ ਕੋਈ ਵੀ ਇਹੋ ਜਿਹਾ ਸੁਰਾਗ ਨਹੀਂ ਮਿਲਿਆ ਜਿਸ ਤੋਂ ਇਹ ਪਤਾ ਲੱਗ ਸਕੇ ਕਿ ਇਹਨਾਂ ਬੱਚਿਆਂ ਦਾ ਅਪਹਰਨ ਇਹਨਾਂ ਦੇ ਵਿੱਚੋਂ ਹੀ ਕਿਸੇ ਨੇ ਕੀਤਾ ਹੈ। ਇਸੇ ਦੌਰਾਨ ਜਾਂਚ ਚੱਲ ਰਹੀ ਹੁੰਦੀ ਹੈ ਕਿ 23 ਜੁਲਾਈ 2019 ਨੂੰ ਭਾਖੜਾ ਨਹਿਰ ਦੇ ਵਿੱਚ ਇੱਕ ਬੱਚੇ ਦੀ ਸੜੀ ਗਲੀ ਲਾਸ਼ ਮਿਲਦੀ ਹੈ। ਜਦੋਂ ਪੁਲਿਸ ਵਾਲਿਆਂ ਨੇ ਆਸ-ਪਾਸ ਦੇ ਜਿੰਨੇ ਵੀ ਗੁੰਮਸ਼ੁਦਾ ਹੋਏ ਬੱਚਿਆਂ ਦੀ ਇਸ ਬੱਚੇ ਦੇ ਨਾਲ ਮਿਲਾਨ ਕੀਤਾ ਤਾਂ ਪਤਾ ਚੱਲਿਆ ਕਿ ਦੀਦਾਰ ਸਿੰਘ ਦਾ ਛੋਟਾ ਬੱਚਾ ਹਰਨਦੀਪ ਸਿੰਘ ਵੀ ਇਸੇ ਉਮਰ ਦਾ ਸੀ। ਪੁਲਿਸ ਨੇ ਜਦੋਂ ਦੀਦਾਰ ਸਿੰਘ ਨੂੰ ਇਸ ਬੱਚੇ ਦੀ ਸ਼ਨਾਖਤ ਕਰਨ ਦੇ ਲਈ ਪੁਲਿਸ ਸਟੇਸ਼ਨ ਬੁਲਾਇਆ ਤਾਂ ਦੀਦਾਰ ਸਿੰਘ ਨੇ ਸ਼ਨਾਖਤ ਕਰਨ ਤੋਂ ਸਾਫ਼-ਸਾਫ਼ ਮਨਾ ਕਰ ਦਿੱਤਾ, ਕਿਉਂਕਿ ਬੱਚੇ ਦੀ ਲਾਸ਼ ਪੂਰੀ ਤਰ੍ਹਾਂ ਗਲ ਸੜ ਚੁੱਕੀ ਸੀ। ਉਸ ਦੀ ਪਹਿਚਾਣ ਕਰਨ ਵਾਸਤੇ ਕੋਈ ਵੀ ਚਿੰਨ੍ਹ ਨਹੀਂ ਬਚਿਆ ਸੀ। ਦਰਅਸਲ ਦੀਦਾਰ ਸਿੰਘ ਨੂੰ ਯਕੀਨ ਹੀ ਨਹੀਂ ਸੀ ਕਿ ਉਸ ਦੇ ਬੱਚੇ ਦੀ ਕੋਈ ਹੱਤਿਆ ਵੀ ਕਰ ਸਕਦਾ ਹੈ। ਇੱਧਰ ਪੁਲਿਸ ਵਾਲਿਆਂ ਨੂੰ ਇਹ ਯਕੀਨ ਹੋ ਗਿਆ ਕਿ ਜੇਕਰ ਇੱਕ ਬੱਚੇ ਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਹੈ ਤਾਂ ਯਕੀਨਨ ਦੂਸਰੀ ਲਾਸ਼ ਵੀ ਨਹਿਰ ਦੇ ਵਿੱਚ ਹੀ ਮਿਲੇਗੀ। ਪੁਲਿਸ ਵਾਲਿਆਂ ਨੇ ਗੋਤਾਖੋਰਾਂ ਨੂੰ ਬੁਲਾ ਕੇ ਖੈਰੀ ਕੰਢੀਆਂ ਤੋਂ 5 ਕਿਲੋਮੀਟਰ ਦੂਰ ਤੱਕ ਭਾਖੜਾ ਨਹਿਰ ਨੂੰ ਫਰੋਲਿਆ। ਆਖਿਰਕਾਰ ਅਗਸਤ 2019 ਨੂੰ ਭਾਖੜਾ ਨਹਿਰ ਦੇ ਵਿੱਚੋਂ 10 ਸਾਲ ਬੱਚੇ ਦੀ ਲਾਸ਼ ਬਰਾਮਦ ਹੋ ਗਈ। ਪਰ ਇਸ ਵਾਰ ਬੱਚੇ ਦੇ ਉੱਤੇ ਪਹਿਨੇ ਕੱਪੜੇ, ਕਾਲੇ ਰੰਗ ਦਾ ਧਾਗਾ ਤੇ ਬੱਚੇ ਦੇ ਹੇਅਰ ਸਟਾਈਲ ਨੂੰ ਵੇਖਦੇ ਹੋਏ ਦੀਦਾਰ ਸਿੰਘ ਨੇ ਇਸ ਬੱਚੇ ਦੀ ਲਾਸ਼ ਨੂੰ ਆਪਣੇ ਵੱਡੇ ਮੁੰਡੇ ਜਸ਼ਨਦੀਪ ਸਿੰਘ ਦੇ ਵਜੋਂ ਸ਼ਨਾਖਤ ਕਰ ਲਈ। ਹੁਣ ਉਸ ਨੂੰ ਇਹ ਵੀ ਯਕੀਨ ਹੋ ਗਿਆ ਕਿ ਜੇਕਰ ਉਸਦੇ ਵੱਡੇ ਮੁੰਡੇ ਦੀ ਲਾਸ਼ ਨਹਿਰ ਦੇ ਵਿੱਚੋਂ ਮਿਲੀ ਹੈ ਤਾਂ ਜਿਹੜੀ ਪਹਿਲੀ ਲਾਸ਼ ਮਿਲੀ ਸੀ ਉਹ ਵਾਕਈ ਹੀ ਉਸਦੇ ਛੋਟੇ ਮੁੰਡੇ ਹਰਨਦੀਪ ਸਿੰਘ ਦੀ ਸੀ। ਆਖਿਰਕਾਰ ਦੋਨਾਂ ਬੱਚਿਆਂ ਨੂੰ ਦੀਦਾਰ ਸਿੰਘ ਦੀ ਫੈਮਿਲੀ ਨੇ ਲੈ ਲਿਆ ਤੇ ਉਹਨਾਂ ਦਾ ਅੰਤਿਮ ਸੰਸਕਾਰ ਵੀ 5 ਅਗਸਤ 2019 ਨੂੰ ਕਰ ਦਿੱਤਾ। ਹੁਣ ਪੁਲਿਸ ਦੇ ਅੱਗੇ ਸਭ ਤੋਂ ਵੱਡਾ ਸਵਾਲ ਇਹ ਸੀ ਕਿ ਦੀਦਾਰ ਸਿੰਘ ਦੇ ਦੋਨਾਂ ਮੁੰਡਿਆਂ ਦੀ ਮੌਤ ਨਹਿਰ ਦੇ ਵਿੱਚ ਡਿੱਗਣ ਨਾਲ ਹੋਈ ਸੀ ਜਾਂ ਉਹਨਾਂ ਨੂੰ ਪਹਿਲਾਂ ਕਿਸੇ ਨੇ ਮਾਰਿਆ ਫਿਰ ਨਹਿਰ ਦੇ ਵਿੱਚ ਸੁੱਟ ਦਿੱਤਾ।
ਪਰ ਦੀਦਾਰ ਸਿੰਘ ਦਾ ਕੋਈ ਵੀ ਦੁਸ਼ਮਣ ਨਹੀਂ ਸੀ, ਤਾਂ ਇਹ ਸਾਜ਼ਿਸ਼, ਇਹ ਕਤਲ ਕਿਹਨਾਂ ਨੇ ਕੀਤਾ ਸੀ? ਪੁਲਿਸ ਨੇ ਇੱਕ ਵਾਰੀ ਫਿਰ ਦੀਦਾਰ ਸਿੰਘ ਨੂੰ ਬਿਠਾ ਕੇ ਪੁੱਛਗਿੱਛ ਕੀਤੀ, ਪਰ ਦੀਦਾਰ ਸਿੰਘ ਨੇ ਕਿਹਾ ਕਿ ਮੇਰਾ ਕੋਈ ਵੀ ਇਹੋ ਜਿਹਾ ਦੁਸ਼ਮਣ ਨਹੀਂ ਹੈ ਜਾਂ ਕਿਸੇ ਨਾਲ ਕੋਈ ਵੀ ਮੇਰੀ ਇਹੋ ਜਿਹੀ ਨਹੀਂ ਲੱਗਦੀ ਜੋ ਮੇਰੇ ਬੱਚਿਆਂ ਨੂੰ ਨੁਕਸਾਨ ਪਹੁੰਚਾ ਸਕਦਾ ਹੋਵੇ। ਹੌਲੀ ਹੌਲੀ ਟਾਈਮ ਲੰਘਦਾ ਗਿਆ। 17 ਅਕਤੂਬਰ 2019 ਨੂੰ ਪਟਿਆਲਾ ਦੇ ਐਸਐਸਪੀ ਮਿਸਟਰ ਦੁੱਗਲ ਨੇ ਇਸ ਕੇਸ ਦੀ ਤੀਵਰਤਾ ਨੂੰ ਦੇਖਦੇ ਹੋਏ ਇੱਕ ਐਸਆਈ ਟੀਮ ਬਣਾਈ। 20 ਅਕਤੂਬਰ 2019 ਨੂੰ ਬੱਚਿਆਂ ਦੀ ਪੋਸਟਮਾਰਟਮ ਦੀ ਰਿਪੋਰਟ ਵੀ ਆ ਗਈ, ਜਿਸ ਵਿੱਚ ਸਾਫ਼-ਸਾਫ਼ ਲਿਖਿਆ ਸੀ ਕਿ ਇਹਨਾਂ ਬੱਚਿਆਂ ਦੀ ਮੌਤ ਪਾਣੀ ਦੇ ਵਿੱਚ ਡੁੱਬਣ ਕਰਕੇ ਹੋਈ ਹੈ। ਪੁਲਿਸ ਨੂੰ ਕੋਈ ਵੀ ਸੁਰਾਗ ਨਹੀਂ ਮਿਲ ਰਿਹਾ ਸੀ। ਇੱਧਰ ਦੀਦਾਰ ਸਿੰਘ ਕਦੀ ਪੁਲਿਸ ਵਾਲਿਆਂ ਦੇ, ਕਦੀ ਐਸਆਈ ਟੀਮ ਦੇ ਗੇੜੇ ਕੱਟ-ਕੱਟ ਕੇ ਆਪਣੇ ਬੱਚਿਆਂ ਨੂੰ ਇਨਸਾਫ ਦਿਵਾਉਣ ਦੇ ਲਈ ਧੱਕੇ ਖਾ-ਖਾ ਕੇ ਥੱਕ ਚੁੱਕਿਆ ਸੀ। ਟਾਈਮ ਬੀਤਦਾ ਗਿਆ, ਹੌਲੀ-ਹੌਲੀ ਦਿਨ ਲੰਘੇ, ਮਹੀਨੇ ਲੰਘੇ। ਇਸੇ ਦੌਰਾਨ ਹੀ ਮਾਰਚ 2020 ਦੇ ਵਿੱਚ ਦੇਸ਼ ਦੇ ਵਿੱਚ ਕਰੋਨਾ ਮਹਾਮਾਰੀ ਦੇ ਕਾਰਨ ਲੋਕਡਾਊਨ ਲੱਗ ਗਿਆ। 5 ਮਹੀਨੇ ਤੱਕ ਲੋਕਡਾਊਨ ਲੱਗਿਆ ਰਿਹਾ, ਜਿਸ ਕਰਕੇ ਪੁਲਿਸ ਦੀ ਕਾਰਵਾਈ ਜਿੱਥੇ ਸੀ ਉੱਥੇ ਹੀ ਟਿਕੀ ਰਹੀ। ਇਸ ਕੇਸ ਨੂੰ ਲਗਭਗ 1 ਸਾਲ ਗੁਜ਼ਰ ਚੁੱਕਿਆ ਸੀ। ਪਟਿਆਲਾ ਦੇ ਐਸਐਸਪੀ ਦੁੱਗਲ ਨੇ ਆਪਣੀ ਐਸਆਈ ਟੀਮ ਨੂੰ ਬੁਲਾਇਆ ਤੇ ਇਸ ਕੇਸ ਨੂੰ ਜਲਦੀ ਹੀ ਸੁਲਝਾਉਣ ਦੇ ਲਈ ਕਿਹਾ। ਇਸ ਕੇਸ ਦੀ ਕਾਰਵਾਈ ਫਿਰ ਤੋਂ ਦੁਬਾਰਾ ਇੱਕ ਵਾਰੀ ਸ਼ੁਰੂ ਹੋ ਚੁੱਕੀ ਸੀ। ਜਿਸ ਤਰ੍ਹਾਂ ਹੀ ਇਸ ਕੇਸ ਦੀ ਤਹਿਕੀਕਾਤ ਦੁਬਾਰਾ ਸ਼ੁਰੂ ਹੁੰਦੀ ਹੈ, ਤਾਂ ਇਸ ਕੇਸ ਦੇ ਵਿੱਚ ਇੱਕ ਤੋਂ ਬਾਅਦ ਇੱਕ ਸੁਰਾਗ ਮਿਲਣੇ ਸ਼ੁਰੂ ਹੋ ਗਏ ਤੇ ਆਖਿਰਕਾਰ ਪੁਲਿਸ ਨੇ 4 ਮਾਰਚ 2021 ਨੂੰ ਦੀਦਾਰ ਸਿੰਘ ਦੀ ਪਤਨੀ ਮਨਜੀਤ ਕੌਰ ਤੇ ਦੀਦਾਰ ਸਿੰਘ ਦੇ ਮਸੇਰੇ ਭਰਾ ਬਲਜੀਤ ਸਿੰਘ ਨੂੰ ਗ੍ਰਿਫਤਾਰ ਕਰ ਲਿਆ। ਤੇ ਇਹਨਾਂ ਦੇ ਗ੍ਰਿਫਤਾਰ ਕਰਨ ਤੋਂ ਬਾਅਦ ਹੀ ਇਹਨਾਂ ਦੋਵਾਂ ਬੱਚਿਆਂ ਦੇ ਕਤਲ ਦੀ ਕਹਾਣੀ ਦੇ ਵਿੱਚ ਕੁਝ ਇਹੋ ਜਿਹਾ ਮੋੜ ਆਇਆ, ਜਿਸ ਨੂੰ ਸੁਣਨ ਤੋਂ ਬਾਅਦ ਲੋਕੀ ਇਹੀ ਕਹਿਣ ਲੱਗ ਪਏ ਕਿ ਦੁਨੀਆ ਦੇ ਵਿੱਚ ਇਹੋ ਜਿਹੀ ਮਾਂ ਕਦੀ ਕਿਸੇ ਬੱਚਿਆਂ ਦੀ ਨਾ ਹੋਵੇ। ਦਰਅਸਲ ਕੁਝ ਇੰਜ ਹੋਇਆ ਸੀ, ਜਦੋਂ ਪੁਲਿਸ ਨੂੰ ਕੋਈ ਵੀ ਸੁਰਾਗ ਨਹੀਂ ਮਿਲ ਰਿਹਾ ਸੀ ਤਾਂ ਉਧਰੋਂ ਲੋਕਡਾਊਨ ਲੱਗ ਗਿਆ ਸੀ, ਤਾਂ ਦੀਦਾਰ ਸਿੰਘ ਘਰ ਦੇ ਵਿੱਚ ਵਿਹਲਾ ਬੈਠਾ ਇਹੀ ਸੋਚਦਾ ਸੀ ਕਿ ਵਾਕਈ ਉਸਦੇ ਬੱਚਿਆਂ ਨੂੰ ਕੌਣ ਮਾਰ ਸਕਦਾ ਹੈ। ਤਾਂ ਇਸੇ ਦੌਰਾਨ ਹੀ ਉਸ ਨੂੰ ਚੇਤਾ ਆਉਂਦਾ ਹੈ ਬਲਜੀਤ ਸਿੰਘ ਦਾ, ਜਿਹੜਾ ਉਸਦਾ ਮਾਸੀ ਦਾ ਮੁੰਡਾ ਹੁੰਦਾ ਹੈ। ਕਿਉਂਕਿ ਐਡੀ ਵੱਡੀ ਘਟਨਾ ਹੋਣ ਤੋਂ ਬਾਅਦ ਦੀਦਾਰ ਸਿੰਘ ਨੂੰ ਲਗਭਗ ਹਰ ਇੱਕ ਰਿਸ਼ਤੇਦਾਰ ਦਾ ਫੋਨ ਆਇਆ, ਜਿਨ੍ਹਾਂ ਨੇ ਉਹਨਾਂ ਦੇ ਨਾਲ ਇਸ ਦੁੱਖ ਨੂੰ ਸਾਂਝਾ ਕੀਤਾ ਸੀ। ਪਰ ਇੱਕ ਸ਼ਖਸ ਸੀ ਜਿਸ ਨੇ ਨਾ ਤਾਂ ਫੋਨ ਕੀਤਾ ਸੀ ਤੇ ਨਾ ਹੀ ਉਹ ਪਰਸਨਲੀ ਉਸ ਨੂੰ ਆ ਕੇ ਮਿਲਿਆ ਸੀ। ਉਹ ਸੀ ਬਲਜੀਤ ਸਿੰਘ, ਦੀਦਾਰ ਸਿੰਘ ਦਾ ਮੌਸੀ ਦਾ ਮੁੰਡਾ। ਦੀਦਾਰ ਸਿੰਘ ਨੂੰ ਬਲਜੀਤ ਸਿੰਘ ਤੇ ਸ਼ੱਕ ਹੁੰਦਾ ਹੈ ਤੇ ਉਹ ਇਹੀ ਗੱਲ ਦੱਸਣ ਵਾਸਤੇ ਥਾਣੇ ਦੇ ਵਿੱਚ ਜਾਂਦਾ ਹੈ ਤੇ ਉਹ ਕਹਿੰਦਾ ਹੈ ਕਿ ਸਰ, ਮੈਨੂੰ ਪਤਾ ਚੱਲ ਗਿਆ ਹੈ ਕਿ ਮੇਰੇ ਬੱਚਿਆਂ ਦਾ ਕਾਤਲ ਕੌਣ ਹੋ ਸਕਦਾ ਹੈ। ਉਹ ਕਹਿੰਦਾ ਹੈ ਕਿ ਉਹ ਕਾਤਲ ਹੈ ਬਲਜੀਤ ਸਿੰਘ, ਕਿਉਂਕਿ ਬਲਜੀਤ ਸਿੰਘ ਤੇ ਉਸ ਦੀ ਪਤਨੀ ਦੇ ਵਿੱਚ ਕੁਝ ਸਮਾਂ ਪਹਿਲਾਂ ਨਾਜਾਇਜ਼ ਸੰਬੰਧ ਵੀ ਸਨ। ਜਦੋਂ ਇਹ ਗੱਲ ਪੁਲਿਸ ਨੂੰ ਪਤਾ ਚੱਲਦੀ ਹੈ ਤਾਂ ਪੁਲਿਸ ਨੂੰ ਇੱਕ ਬਹੁਤ ਵੱਡਾ ਸਬੂਤ ਮਿਲ ਜਾਂਦਾ ਹੈ ਤੇ ਐਸਐਸਪੀ ਦੁੱਗਲ ਇਹੀ ਗੱਲ ਕਹਿੰਦੇ ਨੇ ਕਿ ਹੋ ਨਾ ਹੋ, ਜੇਕਰ ਇਸ ਘਟਨਾ ਦੇ ਵਿੱਚ ਬਲਜੀਤ ਦਾ ਹੱਥ ਹੈ ਤਾਂ ਹੋ ਸਕਦਾ ਹੈ ਕਿ ਤੇਰੀ ਪਤਨੀ ਮਨਜੀਤ ਕੌਰ ਦਾ ਵੀ ਹੱਥ ਹੋਵੇਗਾ।
ਪਰ ਦੀਦਾਰ ਸਿੰਘ ਕਹਿੰਦਾ ਹੈ ਕਿ ਨਹੀਂ ਸਰ, ਮੇਰੀ ਪਤਨੀ ਦਾ ਹੱਥ ਨਹੀਂ ਹੋ ਸਕਦਾ। ਕੋਈ ਮਾਂ ਆਪਣੇ ਬੱਚਿਆਂ ਨੂੰ ਕਿਵੇਂ ਮਾਰ ਸਕਦੀ ਹੈ? ਰੱਬ ਕਰੇ ਇੱਦਾਂ ਨਾ ਹੋਵੇ। ਹੁਣ ਪਟਿਆਲਾ ਦੇ ਡੀਐਸਪੀ ਨੇ ਐਸਐਸਪੀ ਨਾਲ ਬੈਠਕ ਕੀਤੀ ਤੇ ਬੈਠਕ ਕਰਨ ਤੋਂ ਬਾਅਦ ਇਹ ਨਿਰਣਾ ਲਿਆ ਕਿ ਬਲਜੀਤ ਸਿੰਘ ਨੂੰ ਘਰੋਂ ਚੁੱਕਿਆ ਜਾਵੇ। ਇਸ ਤੋਂ ਬਾਅਦ ਬਲਜੀਤ ਸਿੰਘ ਨੂੰ ਘਰੋਂ ਚੁੱਕਿਆ ਗਿਆ ਤੇ ਪੁਲਿਸ ਦੁਆਰਾ ਇੱਕ ਲੰਬੀ ਲਿਸਟ ਤਿਆਰ ਕੀਤੀ ਗਈ ਸਵਾਲਾਂ ਦੀ, ਜਿਸ ਦਾ ਬੜੇ ਹੀ ਬੇਖੌਫ ਤਰੀਕੇ ਦੇ ਨਾਲ ਬਲਜੀਤ ਨੇ ਸਵਾਲਾਂ ਦੇ ਜਵਾਬ ਦਿੱਤੇ, ਕਿਉਂਕਿ ਪੁਲਿਸ ਦੇ ਕੋਲ ਨਾ ਜ਼ਿਆਦਾ ਸਬੂਤ ਸਨ ਤੇ ਨਾ ਹੀ ਕੋਈ ਗਵਾਹ ਸੀ। ਇਸ ਲਈ ਜਦੋਂ ਬਲਜੀਤ ਦੇ ਸਮਰਥਕ ਕੁਝ ਲੋਕ ਆਏ ਤਾਂ ਮਜਬੂਰਨ ਪੁਲਿਸ ਨੂੰ ਬਲਜੀਤ ਨੂੰ ਛੱਡਣਾ ਪਿਆ। ਇਸ ਤੋਂ ਬਾਅਦ ਪੁਲਿਸ ਨੇ ਮਨਜੀਤ ਕੌਰ ਨੂੰ ਪੁਲਿਸ ਥਾਣੇ ਬੁਲਾਇਆ, ਉਸ ਦੇ ਕੋਲੋਂ ਕੁਝ ਸਵਾਲਾਂ ਦੇ ਜਵਾਬ ਲਏ। ਇਸੇ ਤਰ੍ਹਾਂ ਹੀ ਲਗਾਤਾਰ 1-2 ਮਹੀਨੇ ਤੱਕ ਕਦੀ ਬਲਜੀਤ ਤੇ ਕਦੀ ਮਨਜੀਤ ਨੂੰ ਦੋਨਾਂ ਨੂੰ ਪੁਲਿਸ ਥਾਣੇ ਬੁਲਾਇਆ ਜਾਂਦਾ। ਇਸ ਕੇਸ ਦੇ ਵਿੱਚ ਹੋਰ ਪਾਰਦਰਸ਼ੀ ਲਿਆਉਣ ਵਾਸਤੇ ਪੁਲਿਸ ਨੇ ਪਟਿਆਲਾ ਕੋਰਟ ਦੇ ਕੋਲੋਂ ਇਸ ਕੇਸ ਦੇ ਵਿੱਚ ਲਾਈ ਡਿਟੈਕਟਰ ਦੀ ਵਰਤੋਂ ਕਰਨ ਲਈ ਇਜਾਜ਼ਤ ਮੰਗੀ, ਜੋ ਕੋਰਟ ਵੱਲੋਂ ਦੇ ਵੀ ਦਿੱਤੀ ਗਈ। ਮਾਰਚ ਦੇ ਪਹਿਲੇ ਹਫ਼ਤੇ ਹੀ ਪੁਲਿਸ ਨੇ ਸਭ ਤੋਂ ਪਹਿਲਾਂ ਦੀਦਾਰ ਸਿੰਘ ਦਾ ਲਾਈ ਡਿਟੈਕਟਰ ਟੈਸਟ ਕੀਤਾ। ਇਸ ਤੋਂ ਬਾਅਦ ਇੱਕ ਇੱਕ ਕਰਕੇ ਮਨਜੀਤ ਕੌਰ ਤੇ ਬਲਜੀਤ ਸਿੰਘ ਦਾ ਲਾਈ ਡਿਟੈਕਟਰ ਟੈਸਟ ਕੀਤਾ। ਜਦੋਂ ਇਸ ਲਾਈ ਡਿਟੈਕਟਰ ਟੈਸਟ ਦਾ ਰਿਜ਼ਲਟ ਆਇਆ ਤਾਂ ਜਿਸ ਦੇ ਵਿੱਚ ਪਤਾ ਚੱਲਿਆ ਕਿ ਦੀਦਾਰ ਸਿੰਘ ਨੇ ਆਪਣੇ ਸਾਰੇ ਸਵਾਲਾਂ ਦੇ ਜਵਾਬ ਸਹੀ ਦਿੱਤੇ ਸਨ, ਪਰ ਮਨਜੀਤ ਤੇ ਬਲਜੀਤ ਦੇ ਕਈ ਸਵਾਲਾਂ ਦੇ ਵਿੱਚ ਇਹਨਾਂ ਨੇ ਝੂਠ ਬੋਲਿਆ ਸੀ। ਹੁਣ ਡੀਐਸਪੀ ਟਿਵਾਣਾ ਨੂੰ ਇਹ ਪਤਾ ਚੱਲ ਗਿਆ ਸੀ ਕਿ ਇਹਨਾਂ ਦੋਨਾਂ ਬੱਚਿਆਂ ਦੇ ਕਤਲ ਦੇ ਪਿੱਛੇ ਮਨਜੀਤ ਤੇ ਬਲਜੀਤ ਦਾ ਹੀ ਹੱਥ ਹੋ ਸਕਦਾ ਹੈ। ਹੁਣ ਪੁਲਿਸ ਨੇ ਇਹਨਾਂ ਦੋਨਾਂ ਦੇ ਨਾਲ ਸਖਤੀ ਕਰਨੀ ਸ਼ੁਰੂ ਕਰ ਦਿੱਤੀ। ਸਖਤੀ ਦੇ ਨਾਲ ਹੀ ਦੋਨਾਂ ਨੇ ਆਪਣਾ ਜੁਰਮ ਕਬੂਲ ਕਰ ਲਿਆ। ਇਸ ਤੋਂ ਬਾਅਦ ਜੋ ਇਹਨਾਂ ਨੇ ਆਪਣੀ ਕਹਾਣੀ ਦੱਸੀ, ਇਹਨੂੰ ਸੁਣ ਕੇ ਸਾਰੇ ਹੀ ਸ਼ੌਕ ਹੋ ਗਏ। ਬਲਜੀਤ ਸਿੰਘ ਨੇ ਦੱਸਿਆ ਕਿ ਦੀਦਾਰ ਸਿੰਘ ਜ਼ਿਆਦਾਤਰ ਆਪਣੇ ਡਰਾਈਵਰੀ ਦੇ ਕੰਮ ਦੇ ਵਿੱਚ ਬਾਹਰ ਹੀ ਰਹਿੰਦਾ ਸੀ। ਬਲਜੀਤ ਸਿੰਘ ਦੀਦਾਰ ਸਿੰਘ ਦੀ ਮੌਸੀ ਦਾ ਲੜਕਾ ਅਕਸਰ ਹੀ ਇਹਨਾਂ ਦੇ ਘਰ ਆਉਂਦਾ ਜਾਂਦਾ ਰਹਿੰਦਾ ਸੀ। ਦੀਦਾਰ ਸਿੰਘ ਕਈ ਕਈ ਮਹੀਨਿਆਂ ਤੇ ਕਈ ਕਈ ਸਾਲਾਂ ਤੱਕ ਬਾਹਰ ਰਹਿੰਦਾ ਸੀ, ਜਿਸ ਕਰਕੇ ਮਨਜੀਤ ਆਪਣੇ ਪਤੀ ਤੋਂ ਦੂਰ ਰਹਿੰਦੀ ਸੀ। ਇਸੇ ਦੂਰੀ ਨੂੰ ਪੂਰੀ ਕਰਨ ਵਾਸਤੇ ਮਨਜੀਤ ਨੇ ਬਲਜੀਤ ਦਾ ਸਹਾਰਾ ਲਿਆ ਤੇ ਬਲਜੀਤ ਵੀ ਮਨਜੀਤ ਦੇ ਵੱਲ ਆਕਰਸ਼ਿਤ ਹੁੰਦਾ ਸੀ। ਜਦੋਂ ਦੀਦਾਰ ਸਿੰਘ ਆਪਣੇ ਘਰ ਨਹੀਂ ਆਉਂਦਾ ਸੀ ਤਾਂ ਬਲਜੀਤ ਬਾਰ-ਬਾਰ ਉਹਨਾਂ ਦੇ ਘਰ ਆਉਂਦਾ ਸੀ ਤੇ ਇਹ ਉਹਨਾਂ ਦਾ ਰਿਸ਼ਤਾ ਨਜਾਇਜ਼ ਸੰਬੰਧਾਂ ਤੱਕ ਵੀ ਪਹੁੰਚ ਗਿਆ ਸੀ। ਤੇ ਇੱਕ ਵਾਰੀ ਦੀਦਾਰ ਸਿੰਘ ਨੇ ਇਹਨਾਂ ਦੋਨਾਂ ਨੂੰ ਰੰਗੇ ਹੱਥੀਂ ਵੀ ਫੜਿਆ ਸੀ, ਜਿਸ ਤੋਂ ਬਾਅਦ ਦੀਦਾਰ ਸਿੰਘ ਨੇ ਬਲਜੀਤ ਸਿੰਘ ਨੂੰ ਕਾਫੀ ਖਰੀਆਂ ਖੋਟੀਆਂ ਸੁਣਾਈਆਂ ਤੇ ਬਲਜੀਤ ਦੇ ਘਰ ਜਾ ਕੇ ਵੀ ਕਾਫੀ ਮੰਦਾ ਚੰਗਾ ਬੋਲਿਆ ਸੀ ਤੇ ਮਨਜੀਤ ਕੌਰ ਨੂੰ ਵੀ ਕਾਫੀ ਬੁਰਾ ਭਲਾ ਬੋਲਿਆ ਸੀ। ਇੱਥੋਂ ਤੱਕ ਕਹਿ ਦਿੱਤਾ ਕਿ ਉਸਨੇ ਉਸ ਨੂੰ ਆਪਣੇ ਨਾਲ ਇਸ ਲਈ ਰੱਖਿਆ ਹੈ ਕਿ ਸਿਰਫ ਉਹ ਉਸਦੇ ਬੱਚਿਆਂ ਦੀ ਮਾਂ ਹੈ। ਇਸ ਘਟਨਾ ਤੋਂ ਬਾਅਦ ਮਨਜੀਤ ਤੇ ਬਲਜੀਤ ਦੇ ਰਿਸ਼ਤੇਦਾਰਾਂ ਦੇ ਵਿੱਚ ਕਾਫੀ ਬੇਇੱਜ਼ਤੀ ਵੀ ਹੋਈ ਤੇ ਹੁਣ ਉਹ ਦੋਨੇ ਮਨਜੀਤ ਤੇ ਬਲਜੀਤ ਦੀਦਾਰ ਨੂੰ ਸਬਕ ਸਿਖਾਉਣਾ ਚਾਹੁੰਦੇ ਸਨ ਤੇ ਉਹਨਾਂ ਨੇ ਸੋਚ ਲਿਆ ਸੀ ਕਿ ਦੀਦਾਰ ਨੂੰ ਕਿਸੇ ਤਰੀਕੇ ਨਾਲ ਚੋਟ ਪਹੁੰਚਾਈ ਜਾਵੇ। ਤੇ ਮਨਜੀਤ ਨੇ ਕਿਹਾ ਕਿ ਦੀਦਾਰ ਆਪਣੇ ਦੋਨਾਂ ਮੁੰਡਿਆਂ ਨੂੰ ਬਹੁਤ ਪਿਆਰ ਕਰਦਾ ਹੈ, ਜੇਕਰ ਦੋਨਾਂ ਮੁੰਡਿਆਂ ਨੂੰ ਮਾਰ ਦਿੱਤਾ ਜਾਵੇ ਤਾਂ ਇਹ ਇੱਕ ਬਹੁਤ ਵੱਡਾ ਸਬਕ ਮਿਲ ਜਾਵੇਗਾ ਦੀਦਾਰ ਨੂੰ।
ਤੇ ਇਹਨਾਂ ਬੱਚਿਆਂ ਨੂੰ ਮਾਰਨ ਤੋਂ ਬਾਅਦ ਮਨਜੀਤ ਇਕੱਲੀ ਹੋ ਜਾਵੇਗੀ, ਜਿਸ ਤੋਂ ਬਾਅਦ ਉਹ ਸ਼ਹਿਰ ਜਾ ਕੇ ਆਪਣੀ ਭੈਣ ਦੇ ਕੋਲ ਰਹੇਗੀ ਤੇ ਉੱਥੇ ਬਲਜੀਤ ਨੂੰ ਵੀ ਮਿਲ ਸਕੇਗੀ। ਇਸੇ ਹੀ ਪਲਾਨ ਦੇ ਤਹਿਤ ਮਨਜੀਤ ਨੇ ਬਲਜੀਤ ਨੂੰ ਇੱਕ ਦਿਨ ਸੱਦਿਆ ਸਕੂਟੀ ਤੇ, ਜਿਸ ਦਿਨ ਦੀਦਾਰ ਆਪਣੀ ਭਾਂਜੀ ਨੂੰ ਛੱਡਣ ਵਾਸਤੇ ਸ਼ਹਿਰ ਬੱਸ ਸਟੈਂਡ ਤੇ ਗਿਆ ਹੋਇਆ ਸੀ। ਉਸੇ ਦੌਰਾਨ ਹੀ ਮਨਜੀਤ ਆਪਣੇ ਦੋਨਾਂ ਮੁੰਡਿਆਂ ਨੂੰ ਕਹਿੰਦੀ ਹੈ ਕਿ ਤੁਹਾਡਾ ਬਲਜੀਤ ਚਾਚੂ ਬਾਹਰ ਮੋੜ ਤੇ ਖੜਾ ਹੈ, ਉਸ ਕੋਲ ਕੋਲਡ ਡਰਿੰਕ ਹੈ, ਉਸ ਨੂੰ ਲੈ ਕੇ ਆਓ। ਬਲਜੀਤ ਆਪਣੇ ਪੂਰੇ ਪਲਾਨ ਦੇ ਤਹਿਤ ਸਕੂਟੀ ਦੇ ਉੱਪਰ ਖੜਾ ਸੀ ਬਾਹਰ ਮੋੜ ਦੇ ਉੱਤੇ। ਜਦੋਂ ਦੋਨੇ ਮੁੰਡੇ ਉਸ ਦੇ ਕੋਲ ਜਾਂਦੇ ਨੇ ਤੇ ਉਹ ਕੀ ਕਹਿੰਦਾ ਹੈ ਕਿ ਕੋਲਡ ਡਰਿੰਕ ਦੇ ਨਾਲ ਨਾਲ ਮੈਂ ਤੁਹਾਨੂੰ ਕੁਝ ਹੋਰ ਵੀ ਦਿਖਾਣਾ ਹੈ ਤੇ ਸਕੂਟੀ ਤੇ ਬੈਠ ਜਾਓ, ਮੈਂ ਤੁਹਾਨੂੰ ਬਾਹਰੋਂ ਕੁਝ ਹੋਰ ਚੀਜ਼ਾਂ ਤੇ ਸਮਾਨ ਵੀ ਲੈ ਕੇ ਦਿੰਦਾ ਹਾਂ। ਮੁੰਡੇ ਉਸ ਦੇ ਨਾਲ ਸਕੂਟੀ ਤੇ ਬੈਠ ਜਾਂਦੇ ਨੇ ਤੇ ਬਲਜੀਤ ਉਹਨਾਂ ਦੋਨਾਂ ਨੂੰ ਭਾਖੜਾ ਨਹਿਰ ਦੇ ਕੰਢੇ ਤੇ ਲੈ ਜਾਂਦਾ ਹੈ। ਭਾਖੜਾ ਨਹਿਰ ਦੇ ਕੰਢੇ ਤੇ ਲੈ ਜਾ ਕੇ ਉਹਨਾਂ ਦੋਨਾਂ ਨੂੰ ਨਹਿਰ ਦੇ ਵਿੱਚ ਧੱਕਾ ਦੇ ਦਿੰਦਾ ਹੈ। ਇਸ ਤੋਂ ਬਾਅਦ ਮਨਜੀਤ ਇਹ ਸਾਰਾ ਡਰਾਮਾ ਕਰਦੀ ਹੈ। ਅੱਗੇ ਪੁਲਿਸ ਤਹਿਕੀਕਾਤ ਦੇ ਵਿੱਚ ਇਹ ਵੀ ਪਤਾ ਕਰਦੀ ਹੈ ਕਿ ਮਨਜੀਤ ਨੇ ਬਲਜੀਤ ਕੋਲੋਂ ਇੱਕ ਸਿਮ ਵੀ ਲਈ ਹੋਈ ਸੀ, ਇੱਕ ਫੋਨ ਵੀ ਲਿਆ ਹੋਇਆ ਸੀ, ਜਿਸ ਦੇ ਨਾਲ ਉਹ ਸਾਰੀ ਗੱਲਬਾਤ ਕਰਦੇ ਸਨ ਤੇ ਇਸ ਘਟਨਾ ਨੂੰ ਅੰਜਾਮ ਦੇਣ ਤੋਂ ਬਾਅਦ ਉਹਨਾਂ ਨੇ ਇਹ ਸਿਮ ਤੇ ਫੋਨ ਵੀ ਤੋੜ ਕੇ ਸੁੱਟ ਦਿੱਤਾ ਸੀ, ਜਿਸ ਨੂੰ ਬਾਅਦ ਵਿੱਚ ਪੁਲਿਸ ਨੇ ਬਰਾਮਦ ਵੀ ਕਰ ਲਿਆ ਸੀ। ਇਸ ਤੋਂ ਬਾਅਦ ਪੁਲਿਸ ਨੇ ਦੋਨਾਂ ਨੂੰ ਦਫਾ 302 ਦੇ ਤਹਿਤ ਦੋਨਾਂ ਨੂੰ ਗ੍ਰਿਫਤਾਰ ਕਰ ਲਿਆ ਤੇ ਅਦਾਲਤ ਦੇ ਵਿੱਚ ਪੇਸ਼ ਕੀਤਾ। ਇਹ ਸੀ ਅੱਜ ਦੀ ਸਟੋਰੀ ਜੋ ਰਿਸ਼ਤਿਆਂ ਨੂੰ ਤਾਰ-ਤਾਰ ਕਰਦੀ ਹੈ। ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਕਮੈਂਟ ਕਰਕੇ ਜ਼ਰੂਰ ਦੱਸਿਓ। ਫਿਰ ਮਿਲਦੇ ਹਾਂ ਨਵੀਂ ਵੀਡੀਓ ਦੇ ਨਾਲ, ਤਦ ਤੱਕ ਲਈ ਸਤਰਕ ਰਹੋ।